ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਣਮੱਤੇ ਨਗਰ ਪਿੰਡ ਫੇਰੋਕੇ ਦੇ ਵਿੱਚ। ਫੇਰੋਕੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤਹਿਸੀਲ ਇਸ ਪਿੰਡ ਨੂੰ ਜੀਰਾ ਪੈਂਦੀ ਆ ਤੇ ਜੀਰੇ ਦਾ ਨਜ਼ਦੀਕੀ ਪਿੰਡ ਆ ਮਿੱਤਰੋ। ਮਈਆਂ ਵਾਲਾ ਜਿਹੜਾ ਉਹ ਇਸ ਪਿੰਡ ਦਾ ਗਵੰਡੀ ਪਿੰਡ ਆ। ਜਦੋਂ ਫੇਰੋਕਿਆ ਤੋਂ ਮਈਆਂ ਵਾਲੇ ਨੂੰ ਜਾਓਗੇ ਤੁਸੀਂ ਤੇ ਜਾਂ ਮਈਆਂ ਵਾਲੇ ਤੋਂ ਫੇਰੋਕਿਆ ਪਿੰਡ ਨੂੰ ਆਓਗੇ ਤਾਂ ਉਸ ਰੋਡ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਇਧਰਲੇ ਪਾਸੇ ਦੀ ਮੈਂ ਕੋਠੀ ਵਿਖਾ ਦੀ ਬਈ, ਰੈੱਡ ਕਲਰ ਆ ਜਿਹੜੀ ਕੋਠੀ ਹੈ। ਜਦੋਂ ਤੁਸੀਂ ਫੇਰੋਕਿਆ ਤੋਂ ਮਈਆਂ ਵਾਲੇ ਪਾਸੇ ਨੂੰ ਮੁੜੋਗੇ ਤਾਂ ਆਹ ਕਲਰ ਵਾਲੀ ਕੋਠੀ ਹੈ ਜਿਹੜੀ, ਇਹਦੇ ਓਪੋਜਿਟ ਸਾਹਮਣੇ ਬਿਲਕੁਲ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਮਿੱਤਰੋ। ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਟੌਪ ਕਲਾਸ ਚੰਗੇ ਦੁੱਧ ਦੀ ਮਾਲਕਣ ਗਾਂ ਵਿਕਾਊ ਆ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਉਹ ਸਾਰੀ ਜਾਣਕਾਰੀ ਵੀਰੇ ਤੋਂ ਲੈ ਕੇ ਤੁਹਾਨੂੰ ਦਿੰਨਾ। ਆਓ ਮਿਲਦੇ ਆ ਵੀਰੇ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ, ਵਧੀਆ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ। ਨਾਮ ਦੱਸ ਦਈਏ ਵੀਰੇ ਕਿਹੜਾ ਦੀ ਆਪਣਾ?
ਨਾਮ ਜਗਰੂਪ ਸਿੰਘ ਜੀ।
ਜਗਰੂਪ ਸਿੰਘ। ਤੇ ਬਾਪੂ ਦਾ ਨਾਮ ਬਾਈ?
ਹਾਂਜੀ। ਸਰਦਾਰ ਮੇਜਰ ਸਿੰਘ।
ਸਰਦਾਰ ਮੇਜਰ ਸਿੰਘ।
ਹਾਂਜੀ।
ਅੱਛਾ ਜਗਰੂਪ ਬਾਈ, ਘਰ ਤਾਂ ਆਪਣਾ ਮਈਆਂ ਵਾਲੀ ਸੜਕ ਤੇ ਹੀ ਆ ਗਿਆ ਹਨਾ?
ਹਾਂਜੀ ਹਾਂਜੀ, ਮਈਆਂ ਵਾਲੀ ਸੜਕ ਤੇ।
ਠੀਕ ਹੈ। ਤੇ ਗਾਂ ਜਿਹੜੀ ਆਪਾਂ ਵੇਚਣੀ ਆ ਵੀਰੇ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਇਹ ਵੀਰੇ ਯਾਨੀ ਕਿ ਤੀਜੇ ਸੂਏ ਸੂ ਰਹੀ ਹੈ ਜੀ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ ਇੱਕ ਹਫਤਾ ਬਾਕੀ ਹੈ ਜੀ।
ਇੱਕ ਹਫਤਾ ਬਾਕੀ ਆ ਇਹਦਾ।
ਹਾਂਜੀ।
ਅੱਛਾ ਵੱਡੇ ਵੀਰੇ, ਸੀਮਨ ਕਿਹੜਾ ਲੱਗਿਆ ਹੋਇਆ ਇਹਨੂੰ ਬਾਈ?
ਸੀਮਨ ਇਹਦੇ ਜੀ ABS ਦਾ ਹੌਟ ਸਟਾਰ ਲੱਗਾ ਜੀ ਇਸ ਟਾਈਮ।
ABS ਦਾ ਹੌਟ ਸਟਾਰ ਲੱਗਾ ਹੋਇਆ।
ਹਾਂਜੀ।
ਅੱਛਾ, ਦੂਜੇ ਸੂਏ ਜਿਹੜਾ ਤੂੰ ਘਰੇ ਦੁੱਧ ਚੋਂਦਾ ਰਿਹਾ, ਕਿੰਨਾ ਚੋਇਆ ਹੋਇਆ ਵੀਰੇ?
ਵੀਰੇ ਨਾਰਮਲ ਸੇਵਾ ਤੇ 38-39 ਕਿਲੋ ਦੁੱਧ ਲੰਮਾ ਸਮਾਂ ਕੱਢਿਆ ਨੇ ਜੀ।
ਲੰਮਾ ਸਮਾਂ 38-39 ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ, ਦਿੰਦੀ ਰਹੀ ਹੈ।
ਇੱਕ ਗੱਲ ਹੋਰ ਹੋਊਗੀ, ਗਰਮੀ ਵੀ ਬਹੁਤ ਘੱਟ ਮਨਾਉਂਦੀ ਹੋਊਗੀ।
ਹਾਂਜੀ ਹਾਂਜੀ, ਬਹੁਤ ਘੱਟ ਗਰਮੀ ਮਨਾਉਂਦੀ ਹੈ ਜੀ।
ਕਿਉਂਕਿ ਅੰਗ ਚੰਗਾ ਨਾ ਬਈ।
ਹਾਂਜੀ।
ਅੱਛਾ, ਥਣ ਫਿਰ ਹੱਥੀਂ ਚਵਾਈ ਕਰਦਾ ਸੀ ਜਾਂ ਮਸ਼ੀਨੀ ਵੀਰੇ?
ਨਹੀਂ ਵੀਰੇ, ਆਪਾਂ ਹੱਥੀਂ ਚਵਾਈ ਕਰਦੇ ਹਾਂ ਜੀ।
ਹੱਥੀਂ ਚਵਾਈ ਕਰਦੇ ਆ।
ਹਾਂਜੀ।
ਠੀਕ ਹੈ, ਇਹ ਵੀ ਵੱਡੀ ਗੱਲ ਆ, ਕਈ ਵਾਰੀ ਆ ਨਾ ਮਸ਼ੀਨੀ ਚਵਾਈ ਵਾਲਾ ਪਸ਼ੂ ਹਿੱਲਦਾ ਹੁੰਦਾ ਹੱਥੀਂ ਚਵਾਈ ਤੇ।
ਹਾਂਜੀ।
ਅੱਛਾ, ਇਹ ਤਿਆਰੀ ਤਾਂ ਹਜੇ ਹੋਰ ਬਹੁਤ ਚੰਗੀ ਕਰ ਜੂ ਬਾਈ।
ਬਹੁਤ ਬਹੁਤ ਜ਼ਿਆਦਾ ਤਿਆਰੀ ਕਰ ਜਾਣੀ ਹੈ। ਜਿਹੜੀਆਂ ਇਹਦੇ ਲੇਵੇ ਦੇ ਉੱਤੇ ਨਾੜਾਂ ਵਗੈਰਾ ਦਿਸ ਦਿਸ ਰਹੀਆਂ, ਇਹ ਤਾਂ ਬਹੁਤ ਮੋਟੀਆਂ ਉੱਠ ਖੜੀਆਂ 7 ਦਿਨਾਂ ਤੇ ਕਰ ਜੀ।
ਜੀ ਜੀ।
ਜੀ।
ਥੱਲੋਂ ਤਾਂ ਕਹਿਣ ਵਾਲਾ ਪੰਡ ਬਣ ਜਾਂਦੀ ਹੋਣੀ ਹਨਾ ਵੀਰੇ?
ਹਾਂਜੀ ਹਾਂਜੀ, ਪ੍ਰੋਪਰ ਪ੍ਰੋਪਰ ਜੀ।
ਬਾਕੀ ਗੈਪ ਗੂਪ ਬਹੁਤ ਚੰਗਾ, ਥਣ ਦੀ ਮਜ਼ਬੂਤੀ ਬਹੁਤ ਚੰਗੀ ਆ ਬਾਈ।
ਹਾਂਜੀ
ਸੂਆ ਤੀਜਾ ਤੇਰੇ ਕੋਲ ਸੂਣ ਲੱਗੀ ਆ ਇਹ।
ਹਾਂਜੀ, ਤੀਜਾ ਜੀ।
ਠੀਕ ਹੈ ਵੱਡੇ ਵੀਰੇ। ਅੱਛਾ, ਰੇਟ ਬਾਰੇ ਕੀ ਵਿਚਾਰ ਬਣਾਈ ਹੈ ਵੀਰੇ?
ਵੀਰੇ ਰੇਟ ਤਾਂ ਆਪਣਾ ਹੁਣ ਆਪਾਂ 1.80 ਕਰ ਲਈਏ, ਆਪਣਾ 1.75 ਕਰ ਲਈਏ, ਬਸ 1.60 ਦੇ ਵਿੱਚੋਂ ਮਾਣ ਤਾਣ ਕਰਾਂਗੇ ਜੀ।
ਜੀ ਜੀ। ਠੀਕ ਆ ਵੱਡੇ ਬਈ, ਧੰਨਵਾਦ ਵੀਰੇ। ਲੈ ਵੀ ਤੋਰ ਦੀ ਵੀਰੇ ਇੱਕ ਕੱਢੀ ਬਾਹਰ ਆਹ ਵਿੱਥੋਂ ਮਿੱਤਰੋ ਪੈਪ ਵੇਖੋ ਤੁਸੀਂ, ਦੁੱਧ ਵਾਲੀ ਜਿਹੜੀ ਮੇਨ ਹੁੰਦੀ ਆ, ਕਿਉਂਕਿ ਪਸ਼ੂ ਦੇ ਆਹਾਰ ਹੁੰਦੇ ਆ, ਹਰ ਇੱਕ ਪਸ਼ੂ ਦੇ ਆਹਾਰਾਂ ਦੇ ਮੁਤਾਬਕ ਦੁੱਧ ਦੇਣਾ ਹੁੰਦਾ।
ਹਾਂਜੀ।
ਕੱਲੀ ਇਹ ਨਹੀਂ ਹੁੰਦਾ ਵੀ ਕੱਦ ਦੁੱਧ ਦਿੰਦਾ, ਬਰੀਡ ਹੋਣੀ ਵੀ ਲਾਜ਼ਮੀ ਆ। ਬਰੀਡ ਗਾਂ ਦੇ ਵਿੱਚ ਬਹੁਤ ਟੌਪ ਕਲਾਸ ਆ। ਵੱਡੀ ਗੱਲ ਇਹ ਆ ਵੀਰੇ, ਜਿਹੜੀ ਇਹਦੇ ਵਿੱਚ ਬਰੀਡ ਆ ਉਹ ਇੱਕ ਨਾਰਮਲ ਫਾਰਮਰ ਦੇ ਲਈ ਬਹੁਤ ਮਜ਼ਬੂਤ ਬਰੀਡ ਆ। ਇੱਕ ਤਾਂ ਗਰਮੀ ਤੋਂ ਰਹਿਤ ਬਰੀਡ ਆ, ਦੂਜੀ ਗੱਲ ਇਹ ਆ ਗਈ ਵੀਰੇ ਵੀ ਇਹਨੂੰ ਕੋਈ ਬਾਹਲਾ ਫੁਹਾਰਿਆ ਫੂਰਿਆ ਦੀ ਲੋੜ ਨਹੀਂ। ਚਲੋ ਠੀਕ ਆ, ਟੈਂਪਰੇਚਰ ਤਾਂ ਮੇਨਟੇਨ ਕਰਨ ਲਈ ਆਪਾਂ ਨੂੰ ਪਸ਼ੂਆਂ ਦਾ ਜਿਹੜੇ ਗਰਮੀ ਵਾਲੇ ਅਗਲੇ 2 ਮਹੀਨੇ ਹੁੰਦੇ ਆ ਇਹ ਕੱਢਣੇ ਪੈਂਦੇ ਆ, ਪਰ ਫਿਰ ਵੀ ਇਹਦਾ ਅੰਗ ਰੰਗ ਢੰਗ ਬਹੁਤ ਚੰਗਾ, ਬਾਕਮਾਲ ਬਿਊਟੀ ਦੇ ਵਿੱਚ ਆ। ਕਰਮ ਵਾਲੀ ਦੀ ਵੇਲ ਬਾਡੀ ਬਹੁਤ ਆ, ਲੇਵੇ ਵਾਲੇ ਪਾਸੇ ਤੋਂ ਬੜੀ ਜ਼ਬਰਦਸਤ ਤਿਆਰ ਹੋਈ ਹੋਈ ਆ। ਥਣ ਦੀ ਮਜ਼ਬੂਤੀ ਬਹੁਤ ਚੰਗੀ ਆ। ਜਿਵੇਂ ਮਰਜ਼ੀ ਤੁਸੀਂ ਕੋਈ ਭਰਾ ਹੱਥੀ ਚਵਾਈ ਕਰ ਲਿਓ, ਉਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਦੀ ਹੱਥੀ ਚਵਾਈ ਕਰਨੀ ਆ ਜਾਂ ਮਸ਼ੀਨੀ ਚਵਾਈ ਕਰਨੀ ਆ। ਤੁਸੀਂ ਇਹ ਦੇਖ ਸਕਦੇ ਵੀ ਲੇਵਾ ਡੇਢ ਗਿੱਠ ਵਾਂਗੂ ਪਿਛਾਂ ਨੂੰ ਆ, ਅਗਲੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਸਵਾ ਗਿੱਠ ਵਾਂਗੂ, ਡੇਢ ਵਾਂਗੂ ਅਗਲੇ ਪਾਸੇ ਨੂੰ ਆ। ਲੇਵੇ ਦੀ ਜੇ ਚੌੜਾਈ ਵੇਖਦੇ ਆ ਤਾਂ ਗਿੱਠ ਡੇਢ ਗਿੱਠ ਵਾਂਗੂ ਲੇਵੇ ਦੀ ਲੰਬਾਈ ਚੌੜਾਈ ਆ। ਕਹਿਣ ਤੋਂ ਭਾਵ ਇਹ ਆ ਵੀ ਇੱਕੋ ਜਿਹਾ ਲੇਵਾ ਚਾਰੇ ਪਾਸੇ ਤੋਂ ਪਿਆ, ਇਹ ਨਹੀਂ ਹੈਗਾ ਕਿਸੇ ਪਾਸੇ ਨੂੰ ਵੱਧ ਆ ਜਾਂ ਕਿਸੇ ਪਾਸੇ ਨੂੰ ਘੱਟ ਆ। ਬਰੀਕੀ ਹਰ ਇੱਕ ਪੱਖ ਦੇ ਵਿੱਚੋਂ ਗਾਂ ਦੇ ਵਿੱਚ ਮਜ਼ਬੂਤ ਆ। ਫਿਰ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਇਹਦਾ ਵਜਨ ਆ, ਜਿਹੜੀ ਇਹ ਸੰਭੀ ਹੋਈ ਆ, ਉਹ ਇੱਕ ਦੁੱਧ ਦੇ ਪੱਖ ਲਈ ਸੰਭੀ ਹੋਈ ਆ। ਇਹ ਨਹੀਂ ਹੈਗਾ ਵੀ ਇਹਦੇ ਉੱਤੇ ਚੰਮ ਚੜਿਆ ਹੋਇਆ, ਉਹ ਚੀਜ਼ ਨਹੀਂ ਹੈਗੀ ਵੀਰੇ। ਬਹੁਤ ਚੰਗੀ ਤੇ ਬਹੁਤ ਬਰੀਕ ਗਾਂ ਵਾ। ਸਮਝਣ ਵਾਲੇ ਨੇ ਇਹਨੂੰ ਸਮਝਣਾ ਵਾ, ਜਿਹੜਾ ਭਰਾ ਗਾਈਆਂ ਰੱਖਦਾ ਹੋਇਆ ਉਹਨੇ ਹੀ ਇਹਨੂੰ ਪਹਿਚਾਨਣਾ ਵਾ ਵੀ ਇਹ ਕੀ ਚੀਜ਼ ਆ। ਜਗਰੂਪ ਬਾਈ, ਨੰਬਰ ਦਈ ਵੀਰੇ ਆਪਣਾ ਕਰੀ।
ਵੀਰੇ, ਨੰਬਰ 99142 52347।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
99142 52347।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਰਾਬਤਾ ਕਾਇਮ। ਪਿੰਡ ਹੈਗਾ ਜਿਹੜਾ ਫੇਰੋਕੇ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਮਈਆਂ ਵਾਲੇ ਰੋਡ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ। ਜਾਨਵਰ ਪੂਰਾ ਟਿਕਾਣੇ ਆ, ਬਾਕੀ ਤੁਸੀਂ ਮੇਰੇ ਨਾਲ ਵੱਧ ਸਿਆਣੇ ਆ। ਧੰਨਵਾਦ।